ਵੀ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਅੱਜ ਤੋਂ 2 ਸਾਲ ਪਹਿਲਾਂ ਤਕਰੀਬਨ 75 70 75 80 ਬੱਚੇ ਪੜ੍ਹਦੇ ਸੀਗੇ, ਜਿਹੜੇ ਕਿ ਅੱਜ ਅਧਿਆਪਕਾਂ ਦੀ ਘਾਟ ਦੇ ਕਾਰਨ ਸਕੂਲ ਦੇ ਵਿੱਚ ਸਿਰਫ 50 ਬੱਚੇ ਸਾਡੇ ਸਕੂਲ ਦੇ ਵਿੱਚ ਇਸ ਵੇਲੇ ਹਾਜ਼ਰ ਨੇ।
ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ 2 ਤੋਂ 4 ਦਿਨ ਦੇ ਵਿੱਚ ਵਿੱਚ ਜ਼ਿਆਦਾ ਪੱਕੇ ਟੀਚਰ ਭੇਜੇ ਜਾਣ, ਨਹੀਂ ਤਾਂ ਫਿਰ ਅਸੀਂ ਮੋਰਚਾ ਸਰਕਾਰ ਦੇ ਖਿਲਾਫ ਸ਼ਹਿਰ ਦੇ ਵਿੱਚ ਜਾ ਕੇ ਰੋਡ ਤੇ ਖੋਲਾਂਗੇ ਜੀ।
ਵੈਸੇ ਤਾਂ ਭਗਵੰਤ ਮਾਨ ਸਰਕਾਰ ਬਹੁਤ ਵਡਿਆਈਆਂ ਕਰਦੀ ਆ, ਅਸੀਂ ਇਹ ਕਰਦੇ ਸਮਾਰਟ ਸਕੂਲ ਬਣਾ ਦਿੱਤੇ, ਪਰ ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਇੱਥੇ ਸਮਾਰਟ ਸਕੂਲ ਤਾਂ ਕੀ, ਸਾਡੇ ਤਾਂ ਸਕੂਲ ਦੇ ਵਿੱਚ ਇੱਕ ਅਧਿਆਪਕ ਵੀ ਨਹੀਂ ਹੈਗਾ ਜਿਹੜਾ ਸਾਡੇ ਬੱਚਿਆਂ ਨੂੰ ਸਿੱਖਿਆ ਦੇ ਸਕੇ।
ਇਹ ਹੈ ਪੰਜਾਬ ਦਾ ਉਹ ਸਕੂਲ ਜਿਸ ਵਿੱਚ ਕੋਈ ਵੀ ਅਧਿਆਪਕ ਨਹੀਂ ਹੈ। ਜੀ ਹਾਂ, ਸਕੂਲ ਹੈ, ਬਿਲਡਿੰਗ ਹੈ, ਨਾਮ ਵੀ ਸਰਕਾਰੀ ਸਮਾਰਟ ਸਕੂਲ ਰੱਖਿਆ ਗਿਆ ਹੈ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਸਕੂਲ 'ਚ ਪੜਾਉਣ ਲਈ ਕੋਈ ਵੀ ਅਧਿਆਪਕ ਨਹੀਂ ਹੈ। 50 ਬੱਚੇ LKG, UKG ਅਤੇ 8 ਹੋਰ ਜਮਾਤਾਂ 'ਚ ਪੜ੍ਹਦੇ ਨੇ, ਜਾਂ ਕਹਿ ਲਓ ਸਕੂਲ ਆਉਂਦੇ ਨੇ, ਪਰ ਸਕੂਲ 'ਚ ਅਧਿਆਪਕ ਨਾ ਹੋਣ ਕਾਰਨ ਉਹ ਪੜ੍ਹ ਨਹੀਂ ਪਾ ਰਹੇ।
ਵੀ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਅੱਜ ਤੋਂ 2 ਸਾਲ ਪਹਿਲਾਂ ਤਕਰੀਬਨ 75 70 75 80 ਬੱਚੇ ਪੜ੍ਹਦੇ ਸੀਗੇ, ਜਿਹੜੇ ਕਿ ਅੱਜ ਅਧਿਆਪਕਾਂ ਦੀ ਘਾਟ ਦੇ ਕਾਰਨ ਸਕੂਲ ਦੇ ਵਿੱਚ ਸਿਰਫ 50 ਬੱਚੇ ਸਾਡੇ ਸਕੂਲ ਦੇ ਵਿੱਚ ਇਸ ਵੇਲੇ ਹਾਜ਼ਰ ਨੇ। ਸਾਡੇ ਕੋਲ ਕੋਈ ਵੀ ਅਧਿਆਪਕ ਨਹੀਂ ਰਿਹਾ। ਇਸ ਤੋਂ ਪਹਿਲਾਂ ਵੀ 8-9 ਮਹੀਨੇ ਮੇਰੀ ਪੋਤਰੀ ਨੇ ਫ੍ਰੀ ਸੇਵਾ ਕਰਕੇ ਬੱਚਿਆਂ ਦੀ ਸੇਵਾ ਕੀਤੀ ਆ, ਪੜ੍ਹਾਉਂਦੀ ਰਹੀ ਆ, ਉਹਦੀ ਸ਼ਾਦੀ ਹੋ ਗਈ। ਇਸ ਕਰਕੇ ਸਾਡੇ ਸਕੂਲ ਵਿੱਚ ਅੱਜ ਕੋਈ ਵੀ ਬੱਚਾ ਨਹੀਂ ਹੈਗਾ। ਵੈਸੇ ਤਾਂ ਭਗਵੰਤ ਮਾਨ ਸਰਕਾਰ ਬਹੁਤ ਵਡਿਆਈਆਂ ਕਰਦੀ ਆ, ਅਸੀਂ ਇਹ ਕਰਦੇ ਸਮਾਰਟ ਸਕੂਲ ਬਣਾ ਦਿੱਤੇ, ਪਰ ਅਸੀਂ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਇੱਥੇ ਸਮਾਰਟ ਸਕੂਲ ਤਾਂ ਕੀ, ਸਾਡੇ ਤਾਂ ਸਕੂਲ ਦੇ ਵਿੱਚ ਇੱਕ ਅਧਿਆਪਕ ਵੀ ਨਹੀਂ ਹੈਗਾ ਜਿਹੜਾ ਸਾਡੇ ਬੱਚਿਆਂ ਨੂੰ ਸਿੱਖਿਆ ਦੇ ਸਕੇ। ਅਸੀਂ ਮਜਬੂਰ ਹਾਂ ਇਸ ਸਕੂਲ ਨੂੰ ਬੰਦ ਕਰਨ ਲਈ। ਹਾਲਾਂਕਿ ਇਹ ਸਾਡੇ ਪਿੰਡ ਦਾ ਉਪਰਾਲਾ ਇਹ ਵੀ ਅਸੀਂ ਇਸ ਸਰਕਾਰੀ ਸਕੂਲ ਨੂੰ ਬੰਦ ਕਰਨ ਤੋਂ ਬਾਅਦ ਫਿਰ ਪ੍ਰਾਈਵੇਟ ਸਕੂਲ ਬਣਾ ਕੇ ਅਸੀਂ ਆਪਣੇ ਤੌਰ ਤੇ ਇਹਦੀ ਸੇਵਾ ਕਰਾਂਗੇ, ਜੋ ਵੀ ਸਾਤੋਂ ਸਰਿਆ ਅਸੀਂ ਕਰਾਂਗੇ, ਪਰ ਸਰਕਾਰ ਦੇ ਖਿਲਾਫ ਅਸੀਂ ਛੇਤੀ ਤੋਂ ਛੇਤੀ ਮੋਰਚਾ ਖੋਲ੍ਹਣ ਲਈ ਤਿਆਰ ਬਰ ਤਿਆਰ ਹਾਂ।
ਤਾਂ ਇਹ ਅਧਿਆਪਕ ਲੈਸ ਸਕੂਲ ਬਣਿਆ ਹੋਇਆ ਹੈ ਸਮਰਾਲਾ ਦੇ ਪਿੰਡ ਸ਼ਮਸਪੁਰ ਅੰਦਰ, ਜਿਸ 'ਚ ਬੱਚਿਆਂ ਨੂੰ ਪੜ੍ਹਾਉਣ ਲਈ ਕੋਈ ਵੀ ਪੱਕਾ ਅਧਿਆਪਕ ਨਹੀਂ ਹੈ। ਸਕੂਲ 'ਚ ਇੱਕ ਅਧਿਆਪਕ ਨੂੰ ਪਿਛਲੇ ਸੋਮਵਾਰ ਤੋਂ ਕੱਚੇ ਤੌਰ ਤੇ ਤਾਇਨਾਤ ਕੀਤਾ ਗਿਆ ਹੈ। ਉਹ ਵੀ ਵਿਭਾਗੀ ਡਿਊਟੀਆਂ ਕਾਰਨ ਸਕੂਲ ਘੱਟ ਹੀ ਆ ਪਾਉਂਦਾ ਹੈ, ਜਿਸ ਕਾਰਨ ਹੁਣ ਮਾਪੇ ਅਤੇ ਪਿੰਡ ਵਾਸੀਆਂ ਵੱਲੋਂ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ।
ਸਾਡਾ ਪ੍ਰਾਇਮਰੀ ਸਕੂਲ ਹੈ ਜਿਹਦੇ ਵਿੱਚ ਅੱਜ ਤੋਂ 2 ਸਾਲ ਪਹਿਲਾਂ 75 ਦੇ ਕਰੀਬ ਬੱਚੇ ਸੀਗੇ। ਟੀਚਰਾਂ ਦੀ ਨਾਕਾਮੀ ਨਾ ਹੋਣ ਕਰਕੇ ਅੱਜ ਉਰੇ 50 ਦੇ ਕਰੀਬ ਬੱਚੇ ਰਹਿ ਗਏ ਆ ਜੀ। ਪਹਿਲਾਂ ਇੱਕ ਮੈਡਮ ਸੀਗੇ, ਉਹ ਆਪਣੀ ਕੱਚੀ ਬਦਲੀ ਕਰਾ ਕੇ ਜੀ ਆਪਣੇ ਫਾਜ਼ਿਲਕਾ ਤੋਂ ਸੀਗੇ, ਉੱਧਰ ਚਲੇ ਗਏ ਆ, ਤੇ ਦੂਜੇ ਇੱਕ ਟੀਚਰ ਹੋਰ ਸੀਗੇ ਸਾਡੇ ਦਿਵਾਲੇ ਤੋਂ ਜੀ, ਉਹ ਆਪਣੀ ਬਦਲੀ ਕਰਾ ਕੇ ਮਾਣੇਵਾਲ ਸਕੂਲ 'ਚ ਚਲੇ ਗਏ ਆ, ਤੇ ਸਾਡੇ ਸਕੂਲ ਵਿੱਚ ਅੱਜ ਕੋਈ ਵੀ ਪੱਕਾ ਟੀਚਰ ਨਹੀਂ ਹੈਗਾ ਜੀ, ਜਿਸ ਕਰਕੇ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ।
ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ 2 ਤੋਂ 4 ਦਿਨ ਦੇ ਵਿੱਚ ਵਿੱਚ ਜ਼ਿਆਦਾ ਪੱਕੇ ਟੀਚਰ ਭੇਜੇ ਜਾਣ, ਨਹੀਂ ਤਾਂ ਫਿਰ ਅਸੀਂ ਮੋਰਚਾ ਸਰਕਾਰ ਦੇ ਖਿਲਾਫ ਸ਼ਹਿਰ ਦੇ ਵਿੱਚ ਜਾ ਕੇ ਰੋਡ ਤੇ ਖੋਲਾਂਗੇ ਜੀ।
ਉਧਰ ਸਕੂਲ ਵਿੱਚ ਕੱਚੇ ਤੌਰ ਤੇ ਤਾਇਨਾਤ ਅਧਿਆਪਕ ਅਮਨਪ੍ਰੀਤ ਸਿੰਘ ਮੁਤਾਬਕ ਸਕੂਲ ਦੀ ਬਿਲਡਿੰਗ ਚੰਗੀ ਬਣੀ ਹੋਈ ਹੈ, ਪਰ ਅਧਿਆਪਕਾਂ ਕਾਰਨ ਮਾਪੇ ਲਗਾਤਾਰ ਆਪਣੇ ਬੱਚਿਆਂ ਨੂੰ ਸਕੂਲ ਚੋਂ ਹਟਾ ਰਹੇ ਨੇ। ਉਹਨਾਂ ਆਪਣੀ ਮਜਬੂਰੀ ਜ਼ਾਹਿਰ ਕਰਦਿਆਂ ਕਿਹਾ ਕਿ ਉਹਨਾਂ ਦੀ ਡਿਊਟੀ ਵੋਟਾਂ ਆਦਿ ਬਣਾਉਣ ਤੇ ਲਗਾਈ ਗਈ ਹੈ, ਜਦਕਿ ਉਹ ਬੱਚਿਆਂ ਨੂੰ ਪੜ੍ਹਾਉਣ ਲਈ ਸਿਰਫ ਇੱਕ ਦਿਨ ਹੀ ਸਕੂਲ ਆ ਪਾਉਂਦੇ ਨੇ।
ਸੋਮਵਾਰ ਤੋਂ ਡੈਪੂਟੇਸ਼ਨ ਡਿਊਟੀ ਲੱਗੀ ਹੈ ਇੱਥੇ ਤੇ ਇੱਕ ਦਿਨ ਮੇਰੀ ਡੈਪੂਟੇਸ਼ਨ ਮੰਨ ਲਓ ਇੱਥੇ ਮੈਂ ਬੱਚਿਆਂ ਨੂੰ ਪੜ੍ਹਾ ਰਿਹਾ ਤੇ ਮੇਰੀ ਨਾਲ BLO duty ਵੀ ਆ, ਉਹਦੇ ਵਿੱਚ ਮੈਨੂੰ ਇੱਕ ਦਿਨ ਫਿਰ ਆਪਣੇ ਪਿੰਡ ਵਾਪਸ ਉੱਥੇ ਵੋਟਾਂ ਬਣਾਉਣ ਲਈ ਜਾਣਾ ਪੈਂਦਾ ਜੀ। ਤਕਰੀਬਨ ਮਤਲਬ 3 ਦਿਨ ਹੋਏ ਨੇ ਮੈਨੂੰ ਇੱਥੇ।
ਕਿਵੇਂ ਦੇਖਦੇ ਹੋ ਵੀ ਸਮਾਰਟ ਸਕੂਲ ਤਾਂ ਸਰਕਾਰ ਨੇ ਬਣਾਤੇ ਨੇ, ਪਰ ਇੱਥੇ ਕੋਈ ਟੀਚਰ ਨਹੀਂ ਪਿਛਲੇ ਲੰਮੇ ਸਮੇਂ ਤੋਂ, 2 ਸਾਲ ਤੋਂ?
ਹਾਂਜੀ, ਨਹੀਂ ਮੈਂ ਦੇਖਿਆ ਜੀ ਵੀ ਬਿਲਡਿੰਗ ਬਹੁਤ ਸੋਹਣੀ ਬਣੀ ਹੋਈ ਆ, ਪੁਰਾਣੇ ਅਧਿਆਪਕਾਂ ਨੇ ਮਿਹਨਤ ਵੀ ਕੀਤੀ ਹੋਈ ਆ, ਪੇਂਟਿੰਗਾਂ ਵਗੈਰਾ ਬਣਾਈਆਂ ਨੇ, ਬੱਚਿਆਂ ਦੀ ਗਿਣਤੀ ਵੀ ਕਾਫੀ ਸੀਗੀ, ਜਿਵੇਂ ਸਾਡੇ ਸੈਂਟਰ ਸਕੂਲ ਦੇ ਵਿੱਚ ਹੀ ਪੈਂਦਾ ਇਹ ਸਕੂਲ। ਤੇ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਹੁਣ ਆਪਾਂ ਗਿਣਤੀ ਚੈੱਕ ਕਰਦੇ ਹਾਂ ਤਾਂ 52 ਦੀ ਗਿਣਤੀ ਰਹਿ ਗਈ ਇੱਥੇ। ਪਹਿਲਾਂ ਮੰਨ ਲਓ 60 ਪਲੱਸ 70 ਪਲੱਸ ਚੱਲਦੀ ਸੀ ਗਿਣਤੀ। ਉਹ ਟੀਚਰ ਦੀ ਕਮੀ ਘਾਟ ਹੋਣ ਕਰਕੇ ਹੀ ਬੱਚੇ ਇੱਥੋਂ ਹਟੇ ਹੋਏ ਨੇ ਜੀ।
ਉਧਰ ਜਦੋਂ ਬਲਾਕ ਪ੍ਰਾਇਮਰੀ ਅਫਸਰ ਰਣਜੋਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਧਿਆਪਕ ਨੂੰ ਉੱਚ ਅਧਿਕਾਰੀਆਂ ਨੇ ਡੈਪੂਟੇਸ਼ਨ ਤੇ ਭੇਜਿਆ ਹੈ, ਜਦਕਿ ਉਹਨਾਂ ਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਖੈਰ, ਹੁਣ ਅੰਤ 'ਚ ਇਹੀ ਕਹਿ ਸਕਦੇ ਹਾਂ ਕਿ ਸਿੱਖਿਆ ਅਫਸਰ ਨੂੰ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ। ਉਧਰ ਸਕੂਲ ਵਿੱਚ ਕੋਈ ਅਧਿਆਪਕ ਨਹੀਂ ਅਤੇ ਅਧਿਆਪਕਾਂ ਬਿਨਾਂ ਬੱਚਿਆਂ ਦੀ ਪੜ੍ਹਾਈ ਨਹੀਂ, ਤਾਂ ਫਿਰ ਇਸ ਬਿਲਡਿੰਗ ਨੂੰ ਸਕੂਲ ਕਿਉਂ ਕਿਹਾ ਜਾ ਰਿਹਾ ਹੈ, ਉਹ ਵੀ ਸਮਾਰਟ ਸਕੂਲ, ਇਹ ਵੀ ਸ਼ਾਇਦ ਕਿਸੇ ਨੂੰ ਪਤਾ ਨਹੀਂ ਹੋਵੇਗਾ। ਸਮਰਾਲਾ ਤੋਂ ਸੁੱਚਾ ਸਿੰਘ ਬੰਗੜ, Central Punjab TV.